ਵਾਹਿ ਖਾਲਸਾ, ਵਾਹਿ ਫਤਿਹ। ਅੱਜ ਸਾਹਿਬਜ਼ਾਦਿਆਂ ਸਰਹੰਦ ਦਾ ਪੁਰਬ ਨਾਮ ਜੋ ਆਸਾ ਪੰਜਾਬ ਅੰਦਰ ਸੰਸਾਰ ਦੇ ਹੈ, ਸ਼ਹੀਦੀ ਰਾਤ ਸੰਬੰਧ ਵਿੱਚ ਅਨੇਕਾਂ ਹੀ ਲੰਗਰ ਲਗਾਏ ਹਨ। ਇੱਥੇ ਰਾਮਾ ਮੰਡੀ ਹੁਸ਼ਿਆਰਪੁਰ ਰੋਡ ਤੇ ਲੰਗਰ ਲਗਾਏ ਹਨ। ਦ੍ਰਿਸ਼ ਦੇਖ ਰਹੇ ਤੁਸੀਂ। ਆਓ ਸੰਗਤਾਂ ਨਾਲ ਦਰਸ਼ਨ ਕਰੀਏ। ਵਾਹਿ ਖਾਲਸਾ, ਵਾਹਿ ਫਤਿਹ। ਮੈਡਮ ਜੀ, ਅੱਜ ਲੰਗਰ ਲਗਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਸਰ, ਇਹਨਾਂ ਨੇ ਕਿ ਜੋ ਆਪਣੇ ਸਾਹਿਬਜ਼ਾਦੇ ਦੇ ਸ਼ਹੀਦ ਹੋਏ ਆ, ਉਹਨਾਂ ਦੇ ਮਤਲਬ ਯਾਦ 'ਚ ਲੰਗਰ ਲਾ ਰਹੇ ਆ, ਬਹੁਤ ਵਧੀਆ ਗੱਲ ਹੈ ਸਰ। ਹਾਂ, ਧੰਨਵਾਦ ਇਹਨਾਂ ਦਾ ਵੀ।
ਵਾਹਿ ਖਾਲਸਾ, ਵਾਹਿ ਫਤਿਹ। ਅੱਜ Avtar Singh Madopuri YouTube channel, ਤੁਹਾਡਾ ਆਪਣਾ ਚੈਨਲ। ਅੱਜ ਸਰਬੰਸ ਦਾਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੌਮ ਦੀ ਖਾਤਰ, ਸਿੱਖੀ ਦੀ ਖਾਤਰ ਸਰਬੰਸ ਆਪਣਾ ਪਰਿਵਾਰ ਵਾਰਿਆ। ਅੱਜ ਬਹੁਤ ਹੀ ਮਹੱਤਵਪੂਰਨ ਛੋਟੇ ਸਾਹਿਬਜ਼ਾਦਾ ਸ਼ਹੀਦੀ ਸਮਾਗਮ ਚੱਲ ਰਹੇ ਹਨ, ਜੋ ਪੰਦਰਵਾੜਾ ਚੱਲ ਰਿਹਾ ਹੈ। ਅੱਜ ਰਾਮਾ ਮੰਡੀ, ਜੋ ਜਲੰਧਰ ਪੰਜਾਬ ਸਥਿਤ ਤੋਂ ਹੁਸ਼ਿਆਰਪੁਰ ਰੋਡ ਤੇ ਸਥਿਤ ਹੈ, ਉੱਥੇ ਵੱਖ-ਵੱਖ ਜਥੇਬੰਦੀਆਂ ਨੇ, ਧਰਮ ਸੰਸਥਾਵਾਂ ਨੇ ਇਹ ਮੱਦੇਨਜ਼ਰ ਅੱਜ ਲਗਾਏ ਹਨ, ਲੰਗਰ ਲਗਾਏ ਹਨ। ਜੋ ਲੰਗਰ ਦਾ ਦ੍ਰਿਸ਼ ਦੇਖ ਰਹੇ ਹਨ, ਜੋ ਜੋਹਲਾਂ ਵਾਲਾ ਖਾਲਸਾ ਡੇਅਰੀ ਜੋ ਕਲਾਥ ਹਾਊਸ ਹਨ, ਉਸ ਸਥਾਨ ਦੇ ਵਿੱਚ ਪ੍ਰਬੰਧਕ ਕਮੇਟੀ ਨੇ ਗੁਰੂ ਦੇ ਅੱਜ ਉਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੰਗਰ ਲਗਾਏ ਹਨ, ਜੋ ਦੇ ਰਹੇ ਹਨ। ਸੰਗਤਾਂ ਲੰਗਰ ਛਕਦੀਆਂ ਹੋਈਆਂ। ਇਹ ਚੌਕ ਜੋ ਹੈ, ਚੌਕ ਬਾਬਾ ਨਿਹਾਲ ਸਿੰਘ ਤਲਨ ਮਸ਼ਹੂਰ ਹੈ ਗੁਰਦੁਆਰਾ ਸਾਹਿਬ ਸਥਾਨ, ਸਭ ਸਥਾਨ ਉਸ ਚੌਂਕ ਪਰ ਹੈ। ਆਹ ਲੰਗਰ ਛਕ ਰਹੀਆਂ ਸੰਗਤਾਂ। ਅੱਜ ਸਾਹਿਬਜ਼ਾਦਾ ਨੂੰ ਸਮੂਹ ਸ਼ਹੀਦਾਂ ਨੂੰ ਕੋਟਿ ਪ੍ਰਣਾਮ। ਆਏ ਰਾਮਾ ਮੰਡੀ, ਹੁਸ਼ਿਆਰਪੁਰ ਰੋਡ, ਜਲੰਧਰ ਨੂੰ ਜਾਂਦਾ ਰਸਤੇ ਲੰਗਰ ਲੱਗਾ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹਰ ਸਾਲ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦਿਹਾੜੇ ਦੇ ਉੱਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਗੋਭੀ ਦਾ। ਹਰ ਸਾਲ ਇੱਦਾਂ ਹੀ ਬਹੁਤ ਸਾਰੇ, ਸਾਡੇ ਪੂਰਾ ਸਾਡੀ ਕਮੇਟੀ ਹੈ, ਸਾਡੇ ਇੱਥੇ ਖੜੀ ਹੋਈ ਹੈ ਤੇ ਹਰ ਸਾਲ ਅਸੀਂ ਇੱਦਾਂ ਹੀ ਲੰਗਰ ਲਾਉਂਦੇ ਹਾਂ ਤੇ ਬਸ ਉਹਨਾਂ ਦੀ ਹਰ ਸਾਲ ਅਸੀਂ ਇੱਦਾਂ ਹੀ ਲੰਗਰ ਲਾਉਂਦੇ ਰਹੀਏ। ਤੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ
ਸ਼ਹੀਦ ਬਾਬਾ ਨਿਹਾਲ ਸਿੰਘ ਚੌਂਕ। ਇੱਕ ਔਰ ਚੌਂਕ ਦੀ ਜਾਣਕਾਰੀ ਕਰਾਈਏ, ਜਿੱਥੇ ਲੰਗਰ ਲੱਗਾ ਹੈ। ਲੋਕ ਕਾਨੂੰਨ ਦੀ ਕਿੰਨੀ ਕੁ ਉਲੰਘਣਾ ਕਰਦੇ ਹੋਏ, ਕਾਨੂੰਨ ਦੀ ਉਲੰਘਣਾ ਕਰਦੇ ਹੋਏ, ਲਾਈਟਾਂ ਨੂੰ ਕੋਈ ਨਹੀਂ ਮੁੱਖ ਰੱਖਦਿਆਂ ਹੋਇਆ। ਪੰਜਾਬ ਦੇ ਅੰਦਰ ਅੱਜ ਜੋ ਸ਼ਹੀਦੀ ਸਮਾਗਮ ਚੱਲਦੇ ਹਨ, ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਰਾਮਾ ਮੰਡੀ ਤੇ ਲੰਗਰ ਹੁਸ਼ਿਆਰਪੁਰ ਰੋਡ ਤੇ ਲੱਗਾ ਹੈ। ਚਾਹ ਦਾ ਲੰਗਰ ਛਕਦੇ ਹੋਏ ਦੇਖਦੇ ਹੋ ਸੰਗਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਅੱਜ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਸ਼ਹੀਦੀ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਡੇ ਲਈ ਆਪਣੀ ਜਾਨ ਵਾਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਬੰਦੀ ਵੱਲੋਂ ਮਹਾਰਾਜ ਵੀ, ਧੰਨ ਧੰਨ ਮਾਤਾ ਗੁਜਰ ਕੌਰ, ਧੰਨ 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 ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਬਾਬਾ ਮਹਾਰਾਜ ਦੇ ਇਹਦੇ ਯਾਦ ਵਿੱਚ ਮਹਾਰਾਜ ਦੇ ਜਥੇ ਵੱਲੋਂ ਜਿਹੜੇ ਲੰਗਰ ਲਗਾਏ ਗਏ ਨੇ, ਚਾਹ ਦੇ ਤੇ ਦੁੱਧ ਦੇ ਲੰਗਰ ਲਗਾਏ ਗਏ ਨੇ। ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਸ਼ਹੀਦਾਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਪ੍ਰਣਾਮ, ਕੋਟਾਂ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਇਹ ਲੰਗਰ ਲਗਾਏ ਕਿੱਥੇ ਆ ਜੀ? ਕਾਹਦੇ ਵਾਸਤੇ ਲਗਾਏ ਗਏ ਜੀ?
ਲੰਗਰ ਆਪਣੇ ਚੌਂਕ, ਆਪਣੇ ਆਹ ਕਿਹੜਾ ਚੌਂਕ ਵੱਜਦਾ? ਟੱਲਣ ਵਾਲਾ ਚੌਂਕ 'ਚ ਲੰਗਰ ਲਗਾਇਆ ਸਿੰਘਾਂ ਨੇ, ਜਥੇਬੰਦੀਆਂ ਵੱਲੋਂ। ਇਹਨਾਂ ਨੇ ਮਹਾਰਾਜ ਚੜ੍ਹਦੀ ਕਲਾ ਰੱਖੇ, ਸ਼ਹੀਦਾਂ ਨੂੰ ਪ੍ਰਣਾਮ, ਕੋਟਾਂ ਕੋਟ ਧੰਨਵਾਦ। ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bluetooth mode.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।